ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਸਮਰੱਥ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤ ਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਮਹਿਮਾਮਈ ਬਚਨ ਸਰਵਣ ਕਰ ਰਹੇ ਹੋ, ਜੋ ਤੀਜੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੀ ਪਵਿੱਤਰ ਮੁਖਾਰਵਿੰਦ ਤੋਂ ਉਚਾਰਨ ਕੀਤੇ ਹੋਏ ਨੇ। ਸਤਿਗੁਰ ਜੀ ਇਸ ਸ਼ਬਦ ਰਾਹੀਂ ਸਾਨੂੰ ਬਖਸ਼ਿਸ਼ ਕਰ ਰਹੇ ਨੇ। ਭਾਈ ਹਰੀ ਦੀ ਹਰ ਨਾਮ ਦਾਤ ਐਸੀ ਦਾਤ ਹੈ ਜਿਸ ਨੂੰ ਹਰੀ ਹੀ ਜਾਣਦਾ ਹੈ, ਜਾਂ ਜਿਹਨੂੰ ਮਿਲਦੀ ਹੈ ਉਹ ਜਾਣਦਾ ਹੈ, ਜਾਂ ਫਿਰ ਗੁਰੂ ਦੇ ਸ਼ਬਦ ਦੁਆਰਾ ਉਸ ਦਾਤ ਨੂੰ ਪਛਾਣਦਾ ਹੈ। ਤੇ ਉਸ ਦਾਤ ਨੂੰ ਕੌਣ ਦੇਖ ਸਕਦਾ ਹੈ? ਜਿਹੜਾ ਹਰੀ ਦੇ ਨਾਮ ਦਾ ਵਖਿਆਣ ਕਰਦਾ ਹੈ, ਉਹ ਪਛਾਣ ਲੈਂਦਾ ਵੀ ਇਸ ਮਨੁੱਖ ਕੋਲ ਕੁਝ ਹੈ, ਬਾਕੀ ਹੋਰ ਕੋਈ ਨਹੀਂ ਜਾਣਦਾ, ਉਹਨੇ ਹੱਥ ਵਿੱਚ ਰੱਖੀ ਹੋਈ ਹੈ। ਇਹ ਮੁੱਖ ਭਾਵ ਹੈ ਸ਼ਬਦ ਦਾ, ਸੈਂਟਰਲ ਆਈਡੀਆ ਹੈ, ਕੇਂਦਰੀ ਭਾਵ ਹੈ, ਰਾਗ ਬਸੰਤ ਹੈ ਜੋ ਹੁਣ ਚੱਲ ਰਿਹਾ ਹੈ। ਉਸ ਬਸੰਤ ਵਿੱਚ ਕਿਵੇਂ ਮਨ ਮੌਲਦਾ ਹੈ, ਰਹਾਉ ਦੀ ਪੰਕਤੀ ਵਿੱਚ ਇਹੀ ਚੀਜ਼ ਦੱਸੀ ਹੈ। ਗੁਰ ਕੈ ਸ਼ਬਦ ਇਹ ਮਨ ਮੌਲਿਆ, ਮਨ ਖਿੜ ਜਾਏ ਸਾਰੇ ਰੋਗ ਖਤਮ, ਮਨ ਖਿੜ ਜਾਏ ਸੋਗ ਖਤਮ, ਚਿੰਤਾ ਖਤਮ। ਮਨ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਬਸੰਤ ਹੈ ਵੀ ਹੈ ਕਿ ਨਹੀਂ, ਕਿੰਨੀ ਵਾਰੀ ਆ ਲਿਆ ਰੁੱਤ ਰੁੱਤ ਬਸੰਤ ਦੀ। ਇਸ ਮਨ ਕੋ ਬਸੰਤ ਕੀ ਲਗੈ ਨਾ ਸੋਏ ਸੋਏ ਖਬਰ। ਇਸ ਮਨ ਨੂੰ ਕਦੇ ਵੀ ਬਸੰਤ ਦਾ ਪਤਾ ਹੀ ਨਹੀਂ ਲੱਗਿਆ ਵੀ ਬਸੰਤ ਆਇਆ ਕਿ ਨਹੀਂ ਆਇਆ, ਖਿੜਿਆ ਹੀ ਨਹੀਂ, ਕਿਉਂਕਿ ਇਹ ਮਨ ਜਲਿਆ ਦੂਜੈ ਦੋਏ। ਸੋ ਆਓ ਸਤਿਗੁਰੂ ਜੀ ਦੀ ਇਹ ਖੇੜੇ ਵਾਲੀ ਅਵਸਥਾ ਆਪਣੇ ਮਨ ਨੂੰ ਦਿਵਾਉਣਾ ਕਰੀਏ ਜੀ।
ਸਤਨਾਮ ਵਾਹਿਗੁਰੂ ਜੀਓ। ਗੁਰ ਸ਼ਬਦੀ ਹਰ ਚੇਤ ਸੁਭਾਏ, ਰਾਮ ਨਾਮ ਰਸ ਰਹੈ ਅਘਾਏ। ਕੋਟ ਕੋਟੰਤਰ ਕੇ ਪਾਪ ਜਲ ਜਾਹੇ, ਜੀਵਤ ਮਰਹਿ ਹਰ ਨਾਮ ਸਮਾਹੇ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਗੁਰ ਸ਼ਬਦੀ ਹਰ ਚੇਤ ਸੁਭਾਏ। ਹਰੀ ਨੂੰ ਚੇਤ, ਚੇਤਣਾ ਹੁੰਦਾ ਯਾਦ ਕਰਨਾ, ਚੇਤਾ ਈ ਤਾਂ ਚੇਤ, ਸਾਹਿਬ ਸੱਚਾ ਸੋ ਧਣੀ। ਚੇਤ ਯਾਦ ਕਰਨਾ, ਚਿੱਤ ਵਿੱਚ ਆ ਜਾਣਾ। ਅਰਦਾਸ ਸੰਪੂਰਨ ਕਰਦੇ ਹਾਂ, ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਚਿੱਤ ਵਿੱਚ ਆ ਜਾਏ, ਚੇਤਨ ਵਿੱਚ ਰਹੇ। ਇਸ ਨੂੰ ਕੋਈ ਨਹੀਂ ਜਾਣ ਸਕਦਾ, ਇਸ ਇਹ ਅਵਸਥਾ ਕਿਸੇ ਦੀ ਬਣੇ। ਹਾਂ, ਜਾਣ ਸਕਦਾ ਹੈ ਗੁਰੂ ਪਰਮੇਸ਼ਰ ਜਾਂ ਉਹ ਮਨੁੱਖ ਉਸੇ ਵਰਗਾ ਹੀ ਹੋਵੇ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਉਹ ਦੂਰੋਂ ਜਾਣ ਲਏਗਾ, ਦੂਰੋਂ ਦੇਖ ਲੈਂਦਾ ਵੀ ਹੈ। ਵੈਸੇ ਵੀ ਇੱਕ ਨਾਮ ਖੁਸ਼ਬੂ ਹੈ, ਨਾਮ ਪ੍ਰਕਾਸ਼ ਹੈ। ਪ੍ਰਕਾਸ਼ ਨੂੰ ਕਿਵੇਂ ਰੋਕੋਗੇ ਤੁਸੀਂ? ਹਾਂ, ਅੰਧਿਆਂ ਨੂੰ ਨਹੀਂ ਦਿਖਦਾ, ਉੱਲੂ ਨੂੰ ਨਹੀਂ ਦਿਖਦਾ ਪ੍ਰਕਾਸ਼ ਜਿੰਨਾ ਮਰਜ਼ੀ ਹੋਵੇ, ਬਲਕਿ ਉਹਦੇ ਵਿੱਚ ਅੰਨਾ ਹੋ ਜਾਂਦਾ, ਉਹਨੂੰ ਨਹੀਂ ਦਿਖਦਾ, ਉੱਲੂ ਨੂੰ ਨਹੀਂ ਦਿਖੇਗਾ। ਬਾਕੀ ਸਾਰੇ ਜੀਵਾਂ ਨੂੰ ਖੁਸ਼ੀ ਲੱਗਦੀ ਹੈ ਪ੍ਰਕਾਸ਼ ਤੋਂ, ਉੱਲੂ ਔਖਾ ਹੁੰਦਾ ਹੈ। ਸਤਿਗੁਰੂ ਜੀ ਇਹ ਅਵਸਥਾ ਇਸ ਸ਼ਬਦ ਵਿੱਚ ਦੇ ਰਹੇ ਨੇ, ਗੁਰ ਸਬਦੀ ਹਰ ਚੇਤ ਸੁਭਾਏ। ਹਰੀ ਨੂੰ ਯਾਦ ਕਰ ਪ੍ਰੇਮ ਨਾਲ। ਭਾਏ ਹੁੰਦਾ ਹੈ ਪ੍ਰੇਮ, ਸੁਭਾਏ ਬਹੁਤ ਪ੍ਰੇਮ ਵਿੱਚ। ਇੱਕੋ ਹੀ ਕੰਮ ਹੈ ਜਿਹੜਾ ਮਨੁੱਖ ਪ੍ਰੇਮ ਤੋਂ ਬਿਨਾਂ ਕਰਦਾ ਹੈ, ਨਾਮ ਜਪਣ ਦਾ। ਬਾਕੀ ਸਾਰਿਆਂ ਵਿੱਚ ਬਥੇਰਾ ਲਾਉਂਦਾ ਹੈ, ਸਾਰਾ ਮੋਹ ਵੀ ਲਾਉਂਦਾ ਹੈ, ਪ੍ਰੇਮ ਵੀ ਲਾਉਂਦਾ ਹੈ, ਇਸ ਵਿੱਚ ਨਹੀਂ ਪ੍ਰੇਮ ਲੱਗਦਾ ਉਹਦੀ ਯਾਦ ਵਿੱਚ। ਕਿਵੇਂ ਲਾਈਏ ਫਿਰ? ਗੁਰ ਸ਼ਬਦੀ, ਗੁਰੂ ਦੇ ਸ਼ਬਦ ਵਿੱਚ ਰੱਖ ਇਸ ਮਨ ਨੂੰ।
ਸਰਕਲ ਵਿੱਚ ਬਣਾ ਦੇ। ਗੁਰੂ ਦਾ ਸ਼ਬਦ ਪੜ੍ਹ, ਗੁਰੂ ਦਾ ਸ਼ਬਦ ਸੁਣ, ਗੁਰੂ ਦਾ ਸ਼ਬਦ ਸੁਣਾ, ਗੁਰੂ ਦੇ ਸ਼ਬਦ ਦੁਆਰਾ ਹੀ ਹੋਇਆ। ਗੁਰੂ ਦਾ ਸ਼ਬਦ ਹੀ ਨਾਮ ਹੈ, ਗੁਰੂ ਦਾ ਸ਼ਬਦ ਹੀ ਨਿਸ਼ਾਨ ਹੈ। ਗੁਰ ਕੈ ਸ਼ਬਦ ਨਾਮ ਨਿਸ਼ਾਨ, ਹੁਕਮ ਮੰਨੈ ਤਾਂ ਜਨ ਪਰਵਾਨ। ਨਿਸ਼ਾਨ ਹੈ ਤੇਰੇ ਕੋਲ। ਜਦੋਂ ਇਹ ਨਿਸ਼ਾਨ ਹੁੰਦਾ ਨਾ, ਹੁਣ ਨਿਸ਼ਾਨ ਹੈ ਗੁਰਦੁਆਰਾ ਸਾਹਿਬ, ਪਤਾ ਲੱਗ।